ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਬਿਮਾਰ ਆ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ ਆ, ਤਾਂ ਉੱਥੇ ਹੀ ਹੁਣ ਤੁਹਾਡੇ ਲਈ ਇੱਕ ਨਵੀਂ ਚੀਜ਼ ਜਿਹੜੀ ਕਿ clinic ਔਨ ਵੀਲਸ ਆ ਚੁੱਕਿਆ। clinic ਆ ਜਿਹੜਾ, ਉਹ ਵੀ ਘਰਾਂ ਦੇ ਵਿੱਚ ਪਹੁੰਚ ਗਿਆ।
ਆਹ ਦੇਖ ਲਓ ਪੁੱਤਰ, ਇਹ ਮੇਰਾ ਵਿਜ਼ਨ ਸੀਗਾ ਇੱਕ, ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਮੇਰੀ ਲਾਜ ਰੱਖੀ ਤੇ ਮੇਰਾ ਵਿਜ਼ਨ ਪੂਰਾ ਹੋ ਗਿਆ। 3 ਮਿੰਟ 'ਚ ਰਿਪੋਰਟ ਆ ਜਾਂਦੀ, ਨਾਲ ਹੀ ਡਾਕਟਰ ਸਾਹਿਬ ਦਵਾਈ, ਅਸੀਂ ਨਾਲ ਹੀ ਦਵਾਈ ਫ੍ਰੀ ਦੇ ਦਿੰਦੇ ਹਾਂ।
ਸਾਰੇ ਮਤਲਬ ਕ੍ਰੋਨਿਕ ਲਾਈਫ ਸਟਾਈਲ ਡਿਜ਼ੀਜ਼ ਜਿਹੜੀਆਂ ਹੈਗੀਆਂ, sugar, blood pressure, asthma, uric acid, thyroid, ਇਹ ਸਾਰੇ ਇਹੋ ਜਿਹੇ ਪੇਸ਼ੈਂਟ ਵੀ ਆ ਰਹੇ ਆ ਸਾਰੇ, apart from fever and URC and all. ਔਰ ਇਹ ਜਿਹੜਾ ਟੈਸਟ ਹੈਗਾ, ਇਹ ਬੜਾ ਹੈਲਪਫੁਲ ਹੈਗਾ। 39 ਟੈਸਟ ਹੋ ਜਾਂਦੇ ਨੇ ਇੱਕ ਸੈਂਪਲ ਦੇ ਨਾਲ।
ਲੱਗਦਾ ਸੀਗਾ ਕਿ ਇਦਾਂ ਘਰ ਘਰ ਆ ਕੇ ਦਵਾਈਆਂ ਦੇ ਕੇ ਜਾਣਗੇ?
ਨਹੀਂ ਜੀ, ਨਹੀਂ, ਨਹੀਂ, ਨਹੀਂ।
ਜੀ, ਖੁਸ਼ੀ ਹੋ ਰਹੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਹੈ ਜੀ ਆਪਾਂ ਨੂੰ ਤਾਂ। ਦੇਖੋ, ਘਰ ਘਰ ਟੈਸਟ ਹੋ ਰਿਹਾ, ਸਭ ਕੁਝ ਮਿਲਦਾ ਪਿਆ ਤੇ ਹੋਰ ਕੀ ਚਾਹੀਦਾ ਆਪਾਂ ਨੂੰ।
ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਂਦਾ, ਕਿੱਦਾਂ ਤੁਹਾਨੂੰ ਆਈਡੀਆ ਆਂਦਾ ਕਿ ਮੈਂ ਇਸ ਤਰੀਕੇ ਨਾਲ ਇਹ ਸਿਟੀ ਬੱਸਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਕਬਾੜ ਬਣਾ ਕੇ ਖੜਾ ਕਰ ਦਿੱਤਾ ਗਿਆ, ਤੇ ਉਹਨੂੰ ਮੈਂ ਇਸ ਤਰ੍ਹਾਂ ਕਨਵਰਟ ਕਰ ਸਕਦਾ ਕਿ ਲੋਕਾਂ ਦੇ ਕੰਮ ਆਵੇ?
ਮੈਂ ਇੱਕ ਨਹੀਂ ਕੀਤੀਆਂ, ਤਿੰਨ ਤਿੰਨ ਕੀਤੀਆਂ ਨੇ ਮੈਂ, ਹਲੇ ਦੋ ਹੋਰ ਖੜੀਆਂ ਨੇ, ਉਹ ਵੀ ਮੈਂ ਕਰੂੰਗਾ।
clinic ਔਨ ਵੀਲਸ ਆ ਜਿਹੜਾ, ਇਹ ਕਿਸ ਤਰੀਕੇ ਨਾਲ ਕੰਮ ਕਰੂਗਾ, ਕਿਵੇਂ ਲੋਕਾਂ ਤੱਕ ਪਹੁੰਚ ਕਰੂਗਾ?
clinic ਔਨ ਵੀਲਸ ਘਰ ਤੇ ਆ ਜਾਏ ਔਰ ਕੁਆਲੀਫਾਈਡ ਡਾਕਟਰ ਉਹਨੂੰ ਦੇਖ ਕੇ, ਟੈਸਟ ਕਰਾ ਕੇ ਉਹਨੂੰ ਟ੍ਰੀਟਮੈਂਟ ਦੇ ਦੇ। I think ਇਸ ਤੋਂ ਜ਼ਿਆਦਾ ਅੱਛਾ ਸਟੈਪ ਜੋ gurpreet gogi ਜੀ ਨੇ ਲਿੱਤਾ ਹੈ, ਮੈਨੂੰ ਨਹੀਂ ਲੱਗਦਾ ਕਿ ਹੈਲਥ ਪੁਆਇੰਟ ਆਫ View ਨਾਲ ਕੁਝ ਤੋਂ ਅੱਛਾ ਹੋ ਸਕਦਾ।
ਦਵਾਈ ਲੈ ਲਈ?
ਹਾਂਜੀ।
ਕਿੱਦਾਂ ਦੇਖਿਆ ਡਾਕਟਰ ਨੇ, ਵਧੀਆ ਦੇਖਿਆ ਜਾਂ ਐਵੇਂ ਹੀ ਵੀ ਫ੍ਰੀ 'ਚ ਸੀਗਾ ਤਾਂ?
ਨਹੀਂ, ਬਹੁਤ ਵਧੀਆ ਦੇਖਿਆ।
ਜਿਹੜਾ ਪਰਿਵਾਰ ਦਾ ਜੀ ਇੱਥੇ ਨਹੀਂ ਆ ਸਕਦਾ, ਗੋਡੇ ਗਿੱਟੇ ਦੁਖਦੇ ਆ ਕਿਸੇ ਦੇ, ਮੇਰੀ ਨਾਲ ਆਪਣੀ ਪਰਸਨਲ ਐਂਬੂਲੈਂਸ ਵੀ ਰੱਖੀ ਹੋਈ ਹੈ। ਅਸੀਂ ਐਂਬੂਲੈਂਸ ਪੇਸ਼ੈਂਟ ਨੂੰ ਘਰੋਂ ਲਿਆਈਦਾ, ਇੱਥੋਂ ਦਵਾਈ ਦਵਾ ਕੇ ਘਰੇ ਪੇਸ਼ੈਂਟ ਨੂੰ ਛੱਡ ਦਈਦਾ।
ਸੀਐਮ ਸਾਹਿਬ ਨੇ ਕਿਹਾ ਸੀ ਸਾਡੇ ਮੰਤਰੀ ਨੇ ਜਿਹੜੇ ਆਮ ਪਾਰਟੀ ਦੇ ਆਮ ਲੋਕਾਂ ਦੇ ਵਿੱਚ ਨਜ਼ਰ ਆਣਗੇ, ਉਹ ਨਜ਼ਰ ਆਉਂਦੇ ਹੋ ਤੁਸੀਂ?
ਆਹ ਦੇਖੋ, ਸਾਡੇ ਅਸੀਂ ਆਪਣੇ ਬੌਸ ਦਾ ਕਹਿਣਾ, ਅੱਛੇ ਬੱਚੇ ਬਣ ਕੇ ਅਸੀਂ ਬੈਠੇ ਹਾਂ, ਸੰਗਤ 'ਚ ਬੈਠੇ ਹਾਂ।
ਜੀ।
ਚੰਡੀਗੜ੍ਹ ਬਿਲਕੁਲ ਨਹੀਂ ਜਾਂਦੇ, ਆਪਣੇ ਹਲਕੇ 'ਚ ਰਹਿੰਦੇ ਹਾਂ।
ਸੀਐਮ ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀਗਾ ਕਿ ਜਦੋਂ ਸਾਡੀ ਸਰਕਾਰ ਬਣੇਗੀ ਤਾਂ ਸਾਡੇ ਮੰਤਰੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਆਮ ਲੋਕਾਂ ਦੇ ਵਿੱਚ ਹੀ ਨਜ਼ਰ ਆਣਗੇ, ਤੇ ਉੱਥੇ ਹੀ ਜਿੱਥੇ ਆਮ ਆਦਮੀ ਪਾਰਟੀ ਦੇ ਮੰਤਰੀ ਆਮ ਲੋਕਾਂ ਦੇ ਵਿੱਚ ਨਜ਼ਰ ਆਉਂਦੇ ਹੀ, ਉੱਥੇ ਹੀ ਉਹਨਾਂ ਵੱਲੋਂ ਸਹੂਲਤਾਵਾਂ ਨੇ ਜਿਹੜੀਆਂ ਲੋਕਾਂ ਨੂੰ ਵੇਖਦੇ ਹੋਏ, ਲੋਕਾਂ ਦੀਆਂ ਗੱਲਾਂ ਸੁਣਦੇ ਹੋਏ ਸਹੂਲਤਾਂ ਨੇ ਜਿਹੜੀਆਂ ਉਹਨਾਂ ਨੂੰ ਘਰੇ ਬੈਠੇ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਜਿਵੇਂ ਤੁਸੀਂ ਬੀਤੇ ਦਿਨ ਦੇਖਿਆ ਹੋਵੇਗਾ ਕਿ ਜੇਕਰ ਤੁਸੀਂ ਕੋਈ ਡਾਕੂਮੈਂਟ ਤਿਆਰ ਕਰਵਾਉਣਾ ਤਾਂ ਤੁਹਾਡੇ ਘਰੇ ਆ ਕੇ ਉਹ ਬੰਦਾ ਤੁਹਾਨੂੰ ਡਾਕੂਮੈਂਟ ਤਿਆਰ ਕਰਵਾ ਕੇ ਦੇਗਾ। ਤੇ ਉੱਥੇ ਹੀ ਹੁਣ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਬਿਮਾਰ ਆ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ ਆ, ਤਾਂ ਉੱਥੇ ਹੀ ਹੁਣ ਤੁਹਾਡੇ ਲਈ ਇੱਕ ਨਵੀਂ ਚੀਜ਼ ਜਿਹੜੀ ਕਿ clinic ਔਨ ਵੀਲਸ ਆ ਚੁੱਕਿਆ। clinic ਔਨ ਵੀਲਸ ਦੇ ਵਿੱਚ ਤੁਹਾਨੂੰ ਜਿਹੜੀ ਸਿਹਤ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਆ, ਕੋਈ ਵੀ ਇਸ਼ੂ ਆ ਰਿਹਾ ਜਾਂ ਤੁਸੀਂ ਕੋਈ ਕੰਸਲਟ ਕਰਵਾਉਣਾ ਜਾਂ ਮੈਡੀਸਿਨਸ ਲੈਣੀਆਂ ਨੇ, ਸਾਰਾ ਕੁਝ ਫ੍ਰੀ ਦੇ ਵਿੱਚ ਤੁਹਾਨੂੰ ਮਿਲੇਗਾ ਤੇ ਮੈਡੀਕਲ ਟੈਸਟ ਨੇ ਜਿਹੜੇ ਉਹ ਵੀ ਫ੍ਰੀ ਦੇ ਵਿੱਚ ਹੋਣਗੇ। ਇੱਕ ਵਾਰ ਮੈਂ ਕਹੂੰਗੀ ਕਿ ਤਸਵੀਰਾਂ ਜ਼ਰੂਰ ਦਿਖਾ ਦੇਣ ਕਿ ਕਿਵੇਂ ਲੋਕ ਨੇ ਜਿਹੜੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਜਿਹੜੀਆਂ ਸਿਹਤ ਸਹੂਲਤਾਵਾਂ ਨੇ ਘਰ ਬੈਠੇ ਮਿਲ ਰਹੀਆਂ ਨੇ ਤੇ ਲੋਕ ਵਾਰੀ ਦਾ ਆਪਣੀ ਦਾ ਇੰਤਜ਼ਾਰ ਕਰ ਰਹੇ ਨੇ। ਤੇ ਇੱਥੇ MLA Gurpreet Gogi ਜੀ ਵੀ ਮੌਜੂਦ ਨੇ, ਜਿਹੜੇ ਖੁਦ ਲੋਕਾਂ ਨੂੰ ਇਸ ਦੇ ਬਾਰੇ ਦੱਸਣ ਆਏ ਨੇ, ਉਹਨਾਂ ਨੂੰ ਕਹਿਣ ਆਏ ਨੇ, ਉਹਨਾਂ ਨੂੰ ਸਮਝਾਉਣ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਇਹ clinic ਔਨ ਵੀਲਸ ਆ ਜਿਹੜਾ ਕਿ ਕੰਮ ਕਰੇਗਾ। ਤਸਵੀਰਾਂ ਵੇਖ ਸਕਦੇ ਹੋ ਕਿ ਲੋਕ ਖੁਸ਼ ਨਜ਼ਰ ਆ ਰਹੇ ਨੇ ਕਿ MLA ਸਾਹਿਬ ਨੇ ਜਿਹੜੇ ਉਹਨਾਂ ਲਈ ਬਹੁਤ ਅੱਛੇ ਕੰਮ ਕਰਦੇ ਪਏ ਨੇ। ਖੁਦ MLA ਸਾਹਿਬ ਇੱਥੇ ਮੌਜੂਦ ਨੇ ਜਿਨ੍ਹਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਖੁਦ ਵੇਖਿਆ ਜਾ ਰਿਹਾ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ। ਨਮਸਕਾਰ ਸਰ।
ਨਮਸਕਾਰ ਜੀ, pro punjab.
ਕੀ ਹਾਲ ਚਾਲ ਨੇ?
ਵਧੀਆ ਪੁੱਤਰ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਸਰ। ਸਰ, ਜਿਵੇਂ ਕਿ ਸੀਐਮ ਸਾਹਿਬ ਨੇ ਕਿਹਾ ਸੀ ਸਾਡੇ ਮੰਤਰੀ ਨੇ ਜਿਹੜੇ ਆਮ ਪਾਰਟੀ ਦੇ ਆਮ ਲੋਕਾਂ ਦੇ ਵਿੱਚ ਨਜ਼ਰ ਆਣਗੇ, ਉਹ ਨਜ਼ਰ ਆਉਂਦੇ ਹੋ ਤੁਸੀਂ?
ਆਹ ਦੇਖੋ, ਅਸੀਂ ਆਪਣੇ ਬੌਸ ਦਾ ਕਹਿਣਾ, ਅੱਛੇ ਬੱਚੇ ਬਣ ਕੇ ਅਸੀਂ ਬੈਠੇ ਆ, ਸੰਗਤ 'ਚ ਬੈਠੇ ਆ। ਚੰਡੀਗੜ੍ਹ ਬਿਲਕੁਲ ਨਹੀਂ ਜਾਂਦੇ, ਆਪਣੇ ਹਲਕੇ 'ਚ ਰਹਿੰਦੇ ਆ।
ਜੀ, ਪਹਿਲਾਂ ਤਾਂ ਸਰ ਇਹ ਗੱਲ ਕਹੀ ਜਾਂਦੀ ਸੀ, ਪਹਿਲਾਂ ਤਾਂ ਜਿਹੜੀ ਸਹੂਲਤਾਂ ਦਿੱਤੀ ਗਈ ਕਿ ਡਾਕੂਮੈਂਟਸ ਨੇ ਘਰੇ ਬੈਠੇ ਬਣਨਗੇ, ਤੁਸੀਂ ਕਾਲ ਕਰੋ, ਆਪਣੀ ਅਪਾਇੰਟਮੈਂਟ ਬੁੱਕ ਕਰੋ, ਘਰੇ ਆ ਕੇ ਬੰਦਾ ਤੁਹਾਡਾ ਡਾਕੂਮੈਂਟ ਤਿਆਰ ਕਰਕੇ ਤੁਹਾਨੂੰ ਦਊਗਾ, ਹੈ ਨਾ? ਤੇ clinic ਆ ਜਿਹੜਾ ਉਹ ਵੀ ਘਰਾਂ ਦੇ ਵਿੱਚ ਪਹੁੰਚ ਗਿਆ।
ਆਹ ਦੇਖ ਲਓ ਪੁੱਤਰ, ਇਹ ਮੇਰਾ ਵਿਜ਼ਨ ਸੀਗਾ ਇੱਕ, ਇਹ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਮੇਰੀ ਲਾਜ ਰੱਖੀ ਤੇ ਮੇਰਾ ਵਿਜ਼ਨ ਪੂਰਾ ਹੋ ਗਿਆ। ਤੇ ਮੈਂ ਧੰਨਵਾਦ ਕਰਦਾ ਆਪਣੀ ਸਰਕਾਰ ਦਾ ਵੀ ਤੇ ਧੰਨਵਾਦ ਕਰਦਾ ਮੈਂ ਆਪਣੀ ਨਗਰ ਨਿਗਮ, ਆਪਣੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦਾ ਵੀ, ਜਿਨ੍ਹਾਂ ਦੇ ਉੱਦਮ ਸਦਕਾ ਮੈਂ ਇਹ ਸਾਰਾ ਤਿਆਰ ਕਰਾ ਕੇ ਸਮਰਪਿਤ ਕਰਕੇ ਇੱਕ ਸਰਕਾਰ ਦਾ ਅੰਗ ਵਧੀਆ ਚੀਜ਼ ਐਸੈਟਸ ਬਣਾ ਕੇ ਅਸੀਂ ਦੇਖੋ ਲੋਕਾਂ 'ਚ ਲਹਿਰਾਂ ਬਹਿਰਾਂ ਨੇ, ਹਰ ਤਰ੍ਹਾਂ ਦੇ ਟੈਸਟ ਤੁਹਾਡੇ ਫ੍ਰੀ ਨੇ। ਇੱਧਰ ਡਾਕਟਰ ਸਾਹਿਬ MD doctor ਬੈਠੇ ਨੇ, ਡਾਕਟਰ ਕਰਨਵੀਰ ਗੋਇਲ ਰਿਟਾਇਰਡ SMO ਨੇ ਅਤੇ ਮੈਡੀਸਨ ਦੇ ਸਪੈਸ਼ਲਿਸਟ ਨੇ, ਠੀਕ ਹੈ। ਇੱਧਰ ਮਾਈ ਭਾਈ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਆਹ ਦੇਖੋ ਕਿੰਨੀਆਂ ਮਾਵਾਂ ਭੈਣਾਂ ਬੈਠੀਆਂ ਨੇ। ਪਹਿਲਾਂ ਉਹਦਾ ਨਾਲ ਹੀ ਅਸੀਂ ਉਂਗਲ ਰੱਖ ਕੇ ਬਲੱਡ ਟੈਸਟ ਲੈ ਲੈਂਦੇ ਹਾਂ, ਜਾਨੂੰ 3 ਮਿੰਟ 'ਚ ਰਿਪੋਰਟ ਆ ਜਾਂਦੀ, ਨਾਲ ਹੀ ਡਾਕਟਰ ਸਾਹਿਬ ਦਵਾਈ, ਅਸੀਂ ਨਾਲ ਹੀ ਦਵਾਈ ਫ੍ਰੀ ਦੇ ਦਿੰਦੇ ਹਾਂ। ਔਰ ਉਹਦੇ ਨਾਲ ਆ ਜਿਹੜਾ ਪਰਿਵਾਰ ਦਾ ਜੀ ਇੱਥੇ ਨਹੀਂ ਆ ਸਕਦਾ, ਗੋਡੇ ਗਿੱਟੇ ਦੁਖਦੇ ਆ ਕਿਸੇ ਦੇ, ਮੇਰੀ ਨਾਲ ਆਪਣੀ ਪਰਸਨਲ ਐਂਬੂਲੈਂਸ ਵੀ ਰੱਖੀ ਹੋਈ ਆ। ਅਸੀਂ ਐਂਬੂਲੈਂਸ 'ਚ ਪੇਸ਼ੈਂਟ ਨੂੰ ਘਰੋਂ ਲਿਆਈਦਾ, ਇੱਥੋਂ ਦਵਾਈ ਦਵਾ ਕੇ ਘਰੇ ਪੇਸ਼ੈਂਟ ਨੂੰ ਛੱਡ ਦਈਦਾ। ਤੇ ਮਤਲਬ ਵੀ ਹਰ ਚੀਜ਼ ਤੰਦਰੁਸਤ ਪੰਜਾਬ ਦਾ ਜੋ ਸਾਡਾ ਮਾਨ ਸਾਹਿਬ ਦਾ ਵਿਜ਼ਨ ਆ, ਉਹਨੂੰ ਅਸੀਂ ਅੱਗੇ ਲਿਜਾਣ ਵਾਸਤੇ ਅਸੀਂ ਇਹ ਕੰਮ ਕਰ ਰਹੇ ਹੈਗੇ ਆ ਤੇ ਲੋਕ ਬੜੇ ਖੁਸ਼ ਨੇ, ਤੰਦਰੁਸਤ ਹੋ ਕੇ ਜਾ ਰਹੇ ਨੇ। ਤੁਸੀਂ ਦੇਖੋ ਇੱਥੇ ਕਿੰਨੀ ਸੰਗਤ ਆਈ ਹੋਈ ਹੈਗੀ ਆ।
ਸਰ, ਇਹ ਕਰੋੜਾਂ ਦੀ ਲਾਗਤ ਦੇ ਨਾਲ ਜਿਹੜੀਆਂ ਸਿਟੀ ਬੱਸਾਂ ਨੇ ਉਹ ਤਿਆਰ ਕੀਤੀਆਂ ਗਈਆਂ ਸੀ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਕਬਾੜ ਬਣਾ ਕੇ ਇੱਕ ਜਗ੍ਹਾ ਤੇ ਖੜਾ ਕਰ ਦਿੱਤਾ ਸੀ। ਲੇਕਿਨ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਂਦਾ, ਕਿੱਦਾਂ ਤੁਹਾਨੂੰ ਆਈਡੀਆ ਆਂਦਾ ਕਿ ਮੈਂ ਇਸ ਤਰੀਕੇ ਨਾਲ ਇਹ ਸਿਟੀ ਬੱਸਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਕਬਾੜ ਬਣਾ ਕੇ ਖੜਾ ਕਰ ਦਿੱਤਾ ਗਿਆ, ਤੇ ਉਹਨੂੰ ਮੈਂ ਇਸ ਤਰ੍ਹਾਂ ਕਨਵਰਟ ਕਰ ਸਕਦਾ ਕਿ ਲੋਕਾਂ ਦੇ ਕੰਮ ਆਵੇ?
ਦੇਖੋ ਬੇਟਾ, ਮੈਂ ਇੱਕ ਨਹੀਂ ਕੀਤੀਆਂ, ਤਿੰਨ ਤਿੰਨ ਕੀਤੀਆਂ ਨੇ ਮੈਂ, ਹਲੇ ਦੋ ਹੋਰ ਖੜੀਆਂ ਨੇ, ਉਹ ਵੀ ਮੈਂ ਕਰੂੰਗਾ। ਠੀਕ ਹੈ ਨਾ? ਵਿਰੋਧੀ ਜਿਹੜੇ
ਮਾਈਂਡ 'ਚ ਕਿੱਦਾਂ ਆਂਦਾ ਕਿ ਮੈਂ ਇਦਾਂ ਇਹਨੂੰ ਹਨਾ ਬਣਾ ਸਕਦਾ ਵਾਂ?
ਤੁਹਾਡਾ ਵਿਜ਼ਨ ਹੋਣਾ ਚਾਹੀਦਾ।
ਲੋਕਾਂ ਨੇ ਮੈਨੂੰ MLA ਬਣਾਇਆ, ਮੈਂ ਇਹਨਾਂ ਦਾ ਇੱਕ ਅਹਿਸਾਨ ਮੰਨਦਾ ਕਿ ਇੱਕ ਮੇਰੇ ਆਮ ਘਰ ਦੇ ਬੰਦੇ ਨੂੰ, ਇੱਕ ਇਨਸਾਨ ਨੂੰ ਇਹਨਾਂ ਨੇ ਛੋਟੇ ਜਿਹੇ ਬੰਦੇ ਨੂੰ ਵਿਧਾਨ ਸਭਾ 'ਚ ਭੇਜਿਆ, ਤੇ ਮੇਰਾ ਫਰਜ਼ ਬਣਦਾ ਵੀ ਮੈਂ ਇਮਾਨਦਾਰੀ ਦੇ ਨਾਲ, ਜਿਵੇਂ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਐਡੇ ਮੈਨੂੰ ਵੋਟਾਂ ਭਾਰੀ ਬਹੁਮਤ ਕਰਕੇ ਮੈਨੂੰ ਭੇਜਿਆ ਇਹਨਾਂ ਨੇ ਵਿਧਾਨ ਸਭਾ 'ਚ, ਤੇ ਮੇਰਾ ਫਰਜ਼ ਬਣਦਾ ਮੈਂ ਇਹਨਾਂ ਦਾ ਬੇਟਾ ਬਣ ਕੇ, ਇਹਨਾਂ ਦਾ ਭਰਾ ਬਣ ਕੇ ਤੇ ਇਹਨਾਂ ਦੇ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਹੁਣ ਲਾਣੇਦਾਰ ਹਾਂ ਮੈਂ ਇਸ ਹਲਕੇ ਦਾ, ਤੇ ਮੇਰਾ ਫਰਜ਼ ਬਣਦਾ ਮੈਂ ਇਮਾਨਦਾਰੀ ਦੇ ਨਾਲ ਆਪਣੇ ਟੱਬਰ ਦੀ ਸੇਵਾ ਕਰਾਂ।
ਜੀ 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 ਜੀ
ਉਸੇ ਕੜੀ ਦੇ ਤਹਿਤ ਮੈਨੂੰ ਹੁੰਦਾ ਵੀ ਮੇਰਾ ਹਰ ਹਲਕੇ ਦਾ ਜਿਹੜਾ ਵੀ ਜੀਅ ਆ ਉਹ ਤੰਦਰੁਸਤ ਅਤੇ ਪੜ੍ਹ ਲਿਖ ਜਾਵੇ। ਮੇਰਾ ਸਕੂਲਾਂ ਵੱਲ ਵੀ ਉਨਾ ਹੀ ਫੋਕਸ ਆ, ਮੇਰਾ ਹੈਲਥ ਵੱਲ ਵੀ ਉਨਾ ਹੀ ਫੋਕਸ ਆ, ਮੇਰਾ ਇਨਫਰਾਸਟਰਕਚਰ ਵੱਲ ਵੀ ਉਨਾ ਹੀ ਫੋਕਸ ਆ।
ਜੀ
ਮੇਰਾ ਹਲਕਾ ਤੁਸੀਂ ਦੇਖੋ, ਤਕਰੀਬਨ ਮੈਂ 100 ਕਰੋੜ ਦੇ ਕਰੀਬ 1.5 ਸਾਲ 'ਚ ਕੰਮ ਕਰਾ ਚੁੱਕਿਆ ਹੁਣ ਤੱਕ, ਜਿਹਦਾ ਵੀ ਮੈਂ ਵੇਰਵਾ ਹੁਣ ਰਿਪੋਰਟ ਕਾਰਡ ਮੇਰਾ MLA ਦਾ ਬਣ ਰਿਹਾ ਹੈਗਾ 2 ਸਾਲ ਦਾ, ਅਤੇ ਉਹਦੇ ਵਿੱਚ ਮੈਂ ਉਹ ਵੀ ਤੁਹਾਨੂੰ ਜਨਤਕ ਕਰਾਂਗਾ, ਜਿਹ 'ਚ ਹਰ ਇੱਕ ਚੀਜ਼ ਦਾ ਵੇਰਵਾ ਦਿੱਤਾ ਜਾਊਗਾ ਕਿ ਕਦੋਂ ਕਦੋਂ ਮੈਂ ਐਸਟੀਮੇਟ ਬਣਾਏ, ਕਦੋਂ ਕੰਮ ਸ਼ੁਰੂ ਹੋਇਆ, ਕਿੰਨੀ ਲਾਗਤ ਦਾ ਹੋਇਆ।
ਜੀ ਜੀ ਜੀ
ਟਰਾਂਸਪੇਰੈਂਸੀ ਵਾਲਾ ਸਾਡਾ ਉਹ ਮੇਰਾ ਰਿਪੋਰਟ ਕਾਰਡ ਹੋਊਗਾ, ਉਹ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਜਾਰੀ ਕਰਾਂਗੇ ਅਤੇ ਦੱਸਾਂਗੇ ਵੀ ਜੇ MLA ਬਣਨਾ ਇੱਕ ਜ਼ਿੰਮੇਵਾਰੀ ਹੁੰਦੀ ਆ, ਨਾ ਕਿ MLA ਬਣ ਕੇ ਤੁਸੀਂ ਸਰਕਾਰੀ ਗੱਡੀਆਂ 'ਚ, AC ਗੱਡੀਆਂ 'ਚ, ਸਰਕਾਰੀ ਬੰਗਲਿਆਂ 'ਚ ਤੁਸੀਂ ਐਸ਼ੋ ਆਰਾਮ ਕਰੋ।
ਜੀ।
ਤੁਹਾਡਾ ਫਰਜ਼ ਹੈ ਵੀ ਸੜਕਾਂ 'ਤੇ ਲੋਕਾਂ ਦੇ ਵਿੱਚ ਰਹੋ, ਲੋਕਾਂ ਦੇ ਦੁੱਖ ਸੁੱਖ 'ਚ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਸਾਥੀ ਬਣ ਕੇ ਮੂਹਰੇ ਹੋ ਕੇ ਉਹਨਾਂ ਦੇ ਨਾਲ ਰਹੋ।
ਜੀ ਜੀ। ਸਰ, clinic ਔਨ ਵੀਲਸ ਆ ਜਿਹੜਾ, ਇਹ ਕਿਸ ਤਰੀਕੇ ਨਾਲ ਕੰਮ ਕਰੂਗਾ, ਕਿਵੇਂ ਲੋਕਾਂ ਤੱਕ ਪਹੁੰਚ ਕਰੂਗਾ?
ਇਹਦੇ ਵਿੱਚ ਇਹ ਵੀ ਅਸੀਂ ਜਿੱਥੇ ਵੀ ਬੱਸ ਭੇਜਦੇ ਹੈਗੇ, ਇੱਕ ਦਿਨ ਪਹਿਲਾਂ ਉੱਥੇ ਅਨਾਊਂਸਮੈਂਟ ਕਰਾ ਦਈਦੀ ਆ, ਪਲੱਸ ਉੱਥੋਂ ਦੇ ਜਿਹੜੇ ਮੇਰੇ ਵਰਕਰ ਨੇ, ਮੇਰੇ ਵਲੰਟੀਅਰਸ ਨੇ ਜਾਂ ਇੱਥੋਂ ਦੇ ਮੋਹਤਬਰ ਬੰਦੇ ਨੇ, ਅਸੀਂ ਉੱਥੇ ਅਨਾਊਂਸਮੈਂਟ ਕਰਾ ਦਿੰਦੇ ਉਹਨਾਂ ਨੂੰ, ਡੋਰ ਟੂ ਡੋਰ ਮੈਸੇਜ ਲੱਗ ਜਾਂਦੇ ਲੋਕਾਂ ਨੂੰ, ਅਤੇ ਫਿਰ ਇੱਥੇ ਬੱਸ ਆ ਜਾਂਦੀ ਆ, ਨਾਲ ਐਂਬੂਲੈਂਸ ਵੀ ਆ ਜਾਂਦੀ ਹੈਗੀ ਆ।
ਜੀ। ਹੂੰ। ਜੀ ਜੀ
ਅਤੇ ਇਸ ਤਰੀਕੇ ਨਾਲ ਜਿੱਥੇ ਜਿੱਥੇ ਸਾਨੂੰ ਡਿਮਾਂਡ ਆਈ ਜਾਂਦੀ ਆ, ਜਿਵੇਂ ਅੱਜ ਹੁਣ ਇੱਥੇ ਡਿਮਾਂਡ ਸੀ, ਮੈਂ ਇੱਥੇ ਲਿਆਇਆ, ਪਰਸੋਂ ਮੇਰੀ ਜਵਾਹਰ ਕੈਂਪ ਦੇ ਵਿੱਚ ਸੀਗੀ, ਹੁਣ ਕੱਲ੍ਹ ਨੂੰ ਜਿੱਥੇ ਦੇਖਦੇ ਹਾਂ ਸ਼ਡਿਊਲ ਦੇ ਰੋਸਟਰ 'ਚ ਕਿੱਥੇ ਹੈਗੀ ਆ।
ਜੀ ਜੀ
ਬਾਕੀ ਹੋਰ ਵੀ ਲੁਧਿਆਣੇ 'ਚ ਜਿੱਥੇ ਵੀ ਜ਼ਰੂਰਤ ਹੈਗੀ ਆ ਕਿਸੇ ਹੋਰ ਹਲਕੇ 'ਚ ਵੀ ਜਾਣ ਨੂੰ, ਅਤੇ ਪੂਰੇ ਲੁਧਿਆਣੇ 'ਚ ਬੱਸ ਜਿੱਥੇ ਮਰਜ਼ੀ ਤੁਸੀਂ ਲਿਜਾ ਸਕਦੇ ਹੋ। ਫ੍ਰੀ ਦਵਾਈਆਂ ਨੇ, free test ਨੇ, ਫ੍ਰੀ ਮੈਡੀਸਨ ਆ, ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਇਹ 'ਚ ਆਯੁਸ਼ਮਾਨ ਕਾਰਡ ਨਹੀਂ ਹੈ, ਕੋਈ ਇੰਸ਼ੋਰੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ।
ਜੀ ਜੀ
ਖਾਲੀ ਹੱਥ ਆਓ ਅਤੇ ਤੁਸੀਂ ਇੱਥੋਂ ਤੰਦਰੁਸਤ ਹੋ ਕੇ ਜਾਓ।
ਜੀ। ਸਰ, ਕਿੰਨਾ ਸਟਾਫ ਰੱਖਿਆ ਹੋਇਆ ਤੇ ਕਿਹਨੂੰ ਕਿਹਨੂੰ ਰੱਖਿਆ?
ਇਹਦੇ ਵਿੱਚ ਸਾਡੇ ਡਾਕਟਰ ਨੇ, MD doctor ਨੇ, 2 ਡਾਕਟਰ ਨੇ MD, ਔਰ ਸਾਡੇ ਫਾਰਮਾਸਿਸਟ ਨੇ, ਨਰਸਿਸ ਨੇ, ਸਫਾਈ ਕਰਮਚਾਰੀ ਆ, ਪਲੱਸ ਐਂਬੂਲੈਂਸ ਦੇ ਡਰਾਈਵਰ ਨੇ, ਮਤਲਬ ਹੈਗਾ 7-8 ਬੰਦਿਆਂ ਦਾ ਸਾਡਾ ਇਹ ਟੀਮ ਹੈਗੀ ਆ।
ਜੀ ਜੀ। ਤੇ ਲੋਕਾਂ ਦੇ ਨਾਲ ਜਦੋਂ ਤੁਸੀਂ ਆਪ ਵਿਚਰੇ, ਗੱਲਬਾਤ ਕੀਤੀ, ਉਹਨਾਂ ਦਾ ਅੱਗੋਂ ਰਿਸਪੌਂਸ ਕੀ ਸੀ?
ਲੋਕ ਆ, ਮੇਰਾ ਪਰਿਵਾਰ ਖੜ੍ਹਾ, ਭੈਣਾਂ ਖੜ੍ਹੀਆਂ ਮੇਰੀਆਂ, ਇਹਨਾਂ ਨੂੰ ਤੁਸੀਂ ਪੁੱਛ ਲਿਓ, ਮੈਂ ਆਪਣੇ ਮੂੰਹੋਂ ਤਾਂ ਕੁਛ ਨਹੀਂ ਕਹਿਣਾ, ਪਤਾ ਨਹੀਂ ਹੁਣੇ ਜੋ ਵੀ ਕਹਿਣਗੀਆਂ ਇਹਨਾਂ ਦੀ ਸੁਣ ਲਓ।
ਜੀ। ਅਸੀਂ ਵੇਖਿਆ ਕਿ ਜਦੋਂ ਤੁਸੀਂ ਆਏ ਹੋ ਤਾਂ ਲੋਕੀ ਹੱਥ ਜੋੜ ਜੋੜ ਕੇ ਤੁਹਾਡਾ ਧੰਨਵਾਦ ਕਰ ਰਹੇ ਸੀ, ਕਹਿ ਰਹੇ ਸੀਗੇ ਕਿ ਬਹੁਤ ਅੱਛਾ ਕੰਮ ਕੀਤਾ।
ਨਹੀਂ ਦੇਖੋ, ਮੈਨੂੰ ਦੁੱਖ ਪਤਾ ਆਪਣੇ ਪਰਿਵਾਰ ਦਾ। ਇਹ ਉਹ ਪਰਿਵਾਰ ਨੇ ਇੱਕ ਗਰੀਬ ਪਰਿਵਾਰ ਨੇ ਵਿਚਾਰੇ, ਮਿਹਨਤ ਮੁਸ਼ੱਕਤ ਵਾਲੇ ਨੇ। ਔਰ ਆਮ ਤੁਸੀਂ ਡਾਕਟਰ ਕੋਲ ਚਲ ਜਾਓ, 1000 1200 ਰੁਪਏ MD doctor fees ਲੈ ਲੈਂਦਾ ਹੈਗਾ। ਫਿਰ ਜੇ ਤੁਸੀਂ ਟੈਸਟ ਕਰਾਉਣੇ ਆ, 1500 1600 ਦੇ ਟੈਸਟ ਨੇ ਤੁਹਾਡੇ। ਫਿਰ ਉਸ ਤੋਂ ਬਾਅਦ ਮੈਡੀਸਨ ਲੈਣੀ ਆ 1000 1500 ਦੀ, ਮਤਲਬ 3-4 ਹਜ਼ਾਰ ਨੂੰ ਲਾ ਕੇ ਠੁੱਪੀ ਬੰਦਾ ਘਰੇ ਆਉਂਦਾ। ਤੇ ਉਹ ਜੇ ਉਸ ਪਰਿਵਾਰ ਦੇ ਜੀ ਦੇ ਭਾਵੇਂ 10 ਹੋਣ, ਭਾਵੇਂ 20 ਹੋਣ, ਭਾਵੇਂ ਇੱਕ ਹੋਵੇ, ਜਿੰਨਿਆਂ ਦਾ ਵੀ ਇਲਾਜ ਸਾਡਾ ਇੱਥੇ ਫ੍ਰੀ ਆ, ਟੈਸਟ ਫ੍ਰੀ ਨੇ। ECG ਕਰਨੀ ਆ, ਹੁਣੇ ਕਿਸੇ ਮਾਤਾ ਦੀ ਘਬਰਾਹਟ ਹੋਈ ਆ, ਅਸੀਂ ECG ਕੀਤੀ, ਉਹਦਾ BP ਬਹੁਤ ਹਾਈ ਸੀਗਾ, ਉਹ ਨਾਰਮਲ ਕਰਕੇ ਭੇਜਿਆ ਇੱਥੋਂ। ਬਕਾਇਦਾ ਨਾਲ ਪਿੱਛੇ ਬੈੱਡ ਲੱਗੇ ਹੋਏ ਨੇ, ਰੈਸਟ ਬੈੱਡ ਲੱਗੇ ਹੋਏ ਨੇ, ਠੀਕ ਹੈ। ਫਸਟ ਏਡ ਵਾਸਤੇ ਵੀ ਸਾਡਾ ਸਾਰਾ ਹੈਗਾ ਇੰਤਜ਼ਾਮ। ਜੇ ਕੋਈ ਜ਼ਿਆਦਾ ਸਾਨੂੰ ਲੱਗੇ ਵੀ ਸੀਰੀਅਸ ਹੈ ਪੇਸ਼ੈਂਟ, ਅਸੀਂ ਉਹਨਾਂ ਨੂੰ ਇਮਰਜੈਂਸੀ ਆਪਣੀ ਐਂਬੂਲੈਂਸ ਅਸੀਂ hospital 'ਚ ਵੀ ਲੈ ਕੇ ਜਾਵਾਂਗੇ ਫ੍ਰੀ 'ਚ। ਐਂਬੂਲੈਂਸ ਦਾ ਵੀ ਚਾਰਜ ਨਹੀਂ ਤਾਂ ਤੁਸੀਂ ਦੇਖੋ, ਪ੍ਰਾਈਵੇਟ ਐਂਬੂਲੈਂਸ ਕੋਈ ਵੀ ਲਓ, 1000 2000 ਉਹ ਲੈ ਜਾਂਦੇ ਨੇ, ਉਹ ਵੀ ਫ੍ਰੀ ਆ। ਤੁਹਾਨੂੰ ਕੋਈ ਤੇਲ ਨਹੀਂ, ਕੋਈ ਡਰਾਈਵਰ ਦਾ ਖਰਚਾ ਨਹੀਂ, ਉਹ ਸਾਡਾ ਸਾਰਾ ਆਪਣਾ ਪਰਮਾਤਮਾ ਭੇਜੀ ਜਾ ਰਿਹਾ, ਅਸੀਂ ਕਰੀ ਜਾ ਰਹੇ ਹਾਂ। ਮਤਲਬ ਇਸ ਤਰੀਕੇ ਨਾਲ ਅਸੀਂ ਇਹ ਆਪਣਾ ਲੰਗਰ ਲਾਇਆ ਹੋਇਆ।
ਸੋ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਐਮਐਲਏ ਨੇ ਜਿਹੜੇ ਆਪਦੇ ਪਰਿਵਾਰ ਦੇ ਲਈ, ਆਪਦੇ ਵਾਰਡ ਦੇ ਲੋਕਾਂ ਦੇ ਲਈ ਇੱਥੇ ਖੜੇ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਐਮਡੀ ਡਾਕਟਰ ਨੇ ਜਿਹੜੇ ਉਹ ਵੀ ਇੱਥੇ ਮੌਜੂਦ ਨੇ। ਨਮਸਕਾਰ ਡਾਕਟਰ ਸਾਹਿਬ।
ਨਮਸਕਾਰ ਜੀ।
ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਬਹੁਤ ਵਧੀਆ।
ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਜਦੋਂ ਪੇਸ਼ੈਂਟਸ ਆ ਰਹੇ ਨੇ, ਹਨਾ, ਤੁਹਾਡੇ ਨਾਲ ਡਿਸਕਸ ਕਰ ਰਹੇ ਨੇ ਜੋ ਉਹਨਾਂ ਦੀਆਂ ਪ੍ਰੋਬਲਮਸ ਨੇ?
ਹਾਂ, ਬਹੁਤ ਅੱਛਾ ਜੀ, ਕਿਉਂਕਿ ਬਹੁਤ ਰਸ਼ ਹੈ, ਤੁਸੀਂ ਦੇਖ ਹੀ ਰਹੇ ਹੋ। 50-60 ਪੇਸ਼ੈਂਟ ਤਾਂ ਸਵੇਰ ਦੇ ਦੇਖ ਚੁੱਕਾ ਮੈਂ, 100 150 ਹੋਰ ਆਰਾਮ ਨਾਲ ਹੋ ਜਾਣੇ ਆ। ਤੇ ਇੱਥੇ ਇਕੱਲਾ ਇਹ ਨਹੀਂ ਹੈਗਾ ਕਿ ਰੇਸ਼ਾ, ਜ਼ੁਕਾਮ, ਖਾਂਸੀ, ਬੁਖਾਰ ਇਸ ਤਰ੍ਹਾਂ ਦੀਆਂ ਨੇ। ਹੁਣ ਇਹ ਪੇਸ਼ੈਂਟ ਹੈਗਾ, ਇਹਨਾਂ ਨੂੰ ਯੂਰਿਕ ਐਸਿਡ ਵੱਧਦਾ, ਬਲੱਡ ਪ੍ਰੈਸ਼ਰ ਵੱਧਦਾ ਹੈ, ਨਾਲ ਐਸਿਡਿਟੀ ਦੀ ਪ੍ਰੋਬਲਮ ਹੈ। ਸੋ ਇਹ ਸਾਰੇ ਮਤਲਬ ਕ੍ਰੋਨਿਕ ਲਾਈਫ ਸਟਾਈਲ ਡਿਜ਼ੀਜ਼ ਜਿਹੜੀਆਂ ਹੈਗੀਆਂ, sugar, blood pressure, asthma, uric acid, thyroid, ਇਹ ਸਾਰੇ ਇਹੋ ਜਿਹੇ ਪੇਸ਼ੈਂਟ ਵੀ ਆ ਰਹੇ ਆ ਸਾਰੇ, apart from fever and URC and all. ਔਰ ਇਹ ਜਿਹੜਾ ਟੈਸਟ ਹੈਗਾ, ਇਹ ਬੜਾ ਹੈਲਪਫੁਲ ਹੈਗਾ। 39 ਟੈਸਟ ਹੋ ਜਾਂਦੇ ਨੇ ਇੱਕ ਸੈਂਪਲ ਦੇ ਨਾਲ। ਤੋ ਇਹ ਤਾਂ ਬਹੁਤ ਹੀ ਮਤਲਬ ਇੱਕ ਡ੍ਰੀਮ ਹੈ ਕਿਸੇ ਦਾ ਵੀ ਕਿ ਘਰ ਆ clinic ਔਨ ਵੀਲਸ ਘਰ ਤੇ ਆ ਜਾਏ ਔਰ ਕੁਆਲੀਫਾਈਡ ਡਾਕਟਰ ਉਹਨੂੰ ਦੇਖ ਕੇ, ਟੈਸਟ ਕਰਾ ਕੇ ਉਹਨੂੰ ਟ੍ਰੀਟਮੈਂਟ ਦੇ ਦੇ। I think ਇਸ ਤੋਂ ਜ਼ਿਆਦਾ ਅੱਛਾ ਸਟੈਪ ਜੋ gurpreet gogi ਜੀ ਨੇ ਲਿੱਤਾ ਹੈ, ਮੈਨੂੰ ਨਹੀਂ ਲੱਗਦਾ ਕਿ ਹੈਲਥ ਪੁਆਇੰਟ ਆਫ View ਨਾਲ ਕੁਝ ਤੋਂ ਅੱਛਾ ਹੋ ਸਕਦਾ।
ਮਤਲਬ ਜਿਵੇਂ ਕਹਿ ਸਕਦੇ ਹਾਂ ਕਿ ਲਾਈਫ ਬਹੁਤ ਜ਼ਿਆਦਾ ਫਾਸਟ ਹੋ ਗਈ ਹੈ ਤੇ ਉਹਦੇ ਅਕੋਰਡਿੰਗ ਜੇਕਰ ਹਨਾ ਇੱਕ ਬੰਦੇ ਨੇ ਕਿਤੇ ਜਾਣਾ, ਦੂਜੇ ਨੇ ਮੈਡੀਸਿਨ ਲੈਣੀ ਆ, ਤਾਂ ਉਹਨੂੰ ਮਤਲਬ ਵੇਟ ਕਰਨ ਦੀ ਲੋੜ ਨਹੀਂ ਕਿ ਇੱਕ ਬੰਦਾ ਆਵੇ ਤਾਂ ਉਹਨੂੰ ਲੈ ਕੇ ਜਾਵੇ।
ਹਾਂ, ਯੈਸ, ਬਹੁਤ ਅੱਜ ਕੱਲ੍ਹ ਐਕਚੁਅਲੀ ਬੱਚੇ ਮੋਸਟ ਆਫ ਸਾਡੇ ਕੋਲ ਆਉਂਦੇ ਆ ਨਾ ਪੇਰੈਂਟਸ, ਉਹਨਾਂ ਦੇ ਬੱਚੇ ਬਾਹਰ ਹੈ, ਬਹੁਤ ਮੁਸ਼ਕਿਲ ਹੈ ਉਹਨਾਂ ਨੂੰ ਟਾਈਮ ਕੱਢਣਾ, hospital ਜਾਣਾ ਆਉਣਾ, ਉੱਥੇ ਤਾਂ ਵੇਟ ਕਰਨਾ। ਇਹ ਤਾਂ ਬਹੁਤ ਹੀ ਮਤਲਬ ਇੱਕ ਬਹੁਤ ਹੀ ਅੱਛਾ ਇੱਕ ਸਟੈਪ ਲਿੱਤਾ ਹੈਗਾ ਆਪਣਾ ਸਰ ਪੰਜਾਬ ਸਰਕਾਰ ਦੇ ਐਮਐਲਏ ਨੇ ਕਿ ਜੇ ਇਹ ਕੰਟੀਨਿਊ ਹੁੰਦਾ ਹੈਗਾ ਔਰ ਲੋਕਾਂ ਨੂੰ ਇਹਦੀ ਜਿਹੜੀ ਫੈਸਿਲਿਟੀ ਮੇਨਟੇਨ ਰਹਿੰਦੀ ਹੈ, ਤਾਂ ਮੈਂ ਕਹਿੰਦਾ ਇਸ ਤੋਂ ਜ਼ਿਆਦਾ ਅੱਛੀ ਸੇਵਾ ਨਹੀਂ ਹੋ ਸਕਦੀ।
ਜੀ, ਤੇ ਸਰ ਕਿਸ ਤਰ੍ਹਾਂ ਦੇ ਟੈਸਟ ਨੇ ਜਿਹੜੇ, ਕਿੰਨੇ ਤਰ੍ਹਾਂ ਦੇ ਜਾਂ ਕਿਹੜੇ ਕਿਹੜੇ ਟੈਸਟ ਇੱਥੇ ਕੀਤੇ ਜਾ ਰਹੇ ਨੇ?
39 ਟੈਸਟ ਨੇ, apart from routine CBC, ESR ਔਰ 3 ਮਹੀਨੇ ਦੀ sugar, HbA1c, LFT, liver function test, kidney function test, cholesterol, uric acid, ਇਹ ਸਾਰੇ 39 ਟੈਸਟ ਇੱਕ ਉਸ ਸੈਂਪਲ 'ਚ ਹੋ ਰਹੇ ਨੇ।
ਜੀ।
ਤੇ ਉਹ ਆਮ ਤੌਰ ਤੇ ਪ੍ਰਾਈਵੇਟ ਲੈਬ 'ਚ ਇਹਦਾ ਆਪਾਂ ਨੂੰ ਪਤਾ ਹੀ ਹੈ 1500 2000 ਦਾ ਬਿੱਲ ਬਣ ਜਾਂਦਾ ਹੈ ਨਾ, ਇੱਥੇ ਫ੍ਰੀ ਹੈ।
ਜੀ।
ECG ਸਾਡੇ ਕੋਲ ਹੈ, ਇਨ ਕੇਸ ਕੋਈ ਕਾਰਡੀਅਕ ਪੇਸ਼ੈਂਟ ਆਉਂਦਾ ਹੈ, ECG ਕਰਕੇ ਸਾਡੇ ਕੋਲ ਬੈੱਡ ਵੀ ਹੈ, ਉਹਨੂੰ ਸਟੇਬਲ ਕਰ ਸਕਦੇ ਹਾਂ।
ਜੀ।
ਉਸ ਤੋਂ ਬਾਅਦ ਜ਼ਰੂਰਤ ਪਏ ਤਾਂ we can shift the patient to civil hospital or any ਜਿਹੜਾ ਇੰਸ਼ੋਰੈਂਸ, ਪੰਜਾਬ ਸਰਕਾਰ ਦੀ ਇੰਸ਼ੋਰੈਂਸ ਵਾਲੇ hospital 'ਚ ਅਸੀਂ ਕਰਕੇ ਉੱਥੇ ਫਰਦਰ ਟਰੀਟਮੈਂਟ ਕੰਟੀਨਿਊ ਹੋ ਸਕਦਾ।
ਜੀ, ਤੇ ਇਹ ਮਸ਼ੀਨ ਕਿਸ ਤਰੀਕੇ ਨਾਲ ਕੰਮ ਕਰਦੀ ਆ?
ਇਹ ਆਟੋ ਐਨਾਲਾਈਜ਼ਰ ਹੈ।
ਜੀ।
ਇਹ ਆਟੋ ਐਨਾਲਾਈਜ਼ਰ ਹੈ, ਇੱਕ ਸੈਂਪਲ ਦੇ ਨਾਲ ਇਹਦੇ 'ਚ ਸਾਰਾ ਪ੍ਰੀ ਫੈਡ ਹੈਗਾ, ਇਹ ਵਾਈਫਾਈ ਹੈ ਇਹਦਾ ਇਹ 'ਚ, ਇੰਟਰਨੈਟ ਦੇ ਨਾਲ ਇਹਦਾ ਸਿਸਟਮ ਕਨੈਕਟਡ ਹੈ, ਤਾਂ ਕਿ ਸਾਰੇ ਜਿਹੜੀ ਬਾਇਓਕੈਮੀਕਲ ਪੈਰਾਮੀਟਰਸ ਹੈ ਇਨ ਵਨ ਸੈਂਪਲ ਆ ਜਾਂਦੇ ਸਰ।
ਜੀ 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 3 ਮਿੰਟ ਦੇ ਵਿੱਚ ਰਿਪੋਰਟ ਆ ਜਾਂਦੀ?
3 ਮਿੰਟ ਵਿੱਚ ਰਿਪੋਰਟ ਆ ਜਾਂਦੀ।
ਜੀ, ਸੋ ਤੁਸੀਂ ਵੇਖੋਗੇ ਬਹੁਤ ਸੋਹਣੇ ਤਰੀਕੇ ਦੇ ਨਾਲ ਵਾਰਡ ਦੇ ਵਿੱਚ ਕੰਮ ਕੀਤਾ ਜਾ ਰਿਹਾ। ਵਾਰੀ-ਵਾਰੀ ਸਿਰ ਹਰ ਵਾਰਡ ਦੇ ਵਿੱਚ ਜਿਹੜੀ ਕਿ ਇਹ clinic ਔਨ ਵੀਲਸ ਆ ਜਾਏਗੀ ਤੇ ਮਸ਼ੀਨ ਆ ਜਿਹੜੀ ਜਿਸ ਦੇ ਵਿੱਚ ਬਲੱਡ ਸੈਂਪਲ ਲਿੱਤੇ ਜਾਂਦੇ ਨੇ, ਉਸ ਤੋਂ ਬਾਅਦ ਦੇ ਵਿੱਚ 3 ਮਿੰਟ ਦੇ ਵਿੱਚ ਰਿਪੋਰਟ ਆ ਜਾਂਦੀ ਹੈ। ਤੇ ਨਾਲ ਹੀ ਜੇ ਗੱਲ ਕਰੀਏ ਤਾਂ ECG ਹੈ ਜਿਹੜੀ ਕਿ ਉਹ ਇੱਥੇ ਹੋ ਰਹੀ ਹੈ। 39 ਤਰ੍ਹਾਂ ਦੇ ਟੈਸਟ ਇੱਥੇ ਹੋ ਰਹੇ ਨੇ। ਕਾਫੀ ਜ਼ਿਆਦਾ ਲੋਕ ਇੱਥੇ ਆਏ ਹੋਏ ਨੇ, ਉਹਨਾਂ ਦੇ ਵਿੱਚ ਖੁਸ਼ੀ ਆ ਕਿ ਸਾਨੂੰ ਫ੍ਰੀ ਦੇ ਵਿੱਚ ਮੈਡੀਸਿਨਸ ਮਿਲ ਰਹੀਆਂ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਡੀਸਿਨ ਲੈਣ ਆਏ ਹੋ?
ਹਾਂਜੀ।
ਜੀ, ਤੇ ਲੱਗਦਾ ਸੀਗਾ ਕਿ ਇਦਾਂ ਘਰ ਘਰ ਆ ਕੇ ਦਵਾਈਆਂ ਦੇ ਕੇ ਜਾਣਗੇ?
ਨਹੀਂ ਜੀ, ਨਹੀਂ ਨਹੀਂ ਨਹੀਂ।
ਜੀ, ਖੁਸ਼ੀ ਹੋ ਰਹੀ ਹੈ ਕਿ?
ਹਾਂਜੀ, ਬਹੁਤ ਖੁਸ਼ੀ ਹੈ ਜੀ ਆਪਾਂ ਨੂੰ ਤਾਂ। ਦੇਖੋ ਘਰ ਘਰ ਟੈਸਟ ਹੋ ਰਿਹਾ, ਸਭ ਕੁਝ ਮਿਲਦਾ ਪਿਆ ਈ, ਤੇ ਹੋਰ ਕੀ ਚਾਹੀਦਾ ਆਪਾਂ ਨੂੰ।
ਜੀ ਮੈਮ, ਦਵਾਈ ਲੈ ਲਈ?
ਹਾਂਜੀ।
ਕਿੱਦਾਂ ਦੇਖਿਆ ਡਾਕਟਰ ਨੇ, ਵਧੀਆ ਦੇਖਿਆ ਜਾਂ ਐਵੇਂ ਹੀ ਵੀ ਫ੍ਰੀ 'ਚ ਸੀਗਾ ਤਾਂ?
ਬਹੁਤ ਵਧੀਆ ਦੇਖਿਆ, ਬਹੁਤ ਵਧੀਆ।
ਬਹੁਤ ਵਧੀਆ ਦੇਖਿਆ। ਕੀ ਪ੍ਰੋਬਲਮ ਕੀ ਸੀ?
ਗੋਡੇ ਦਰਦ ਸੀ।
ਗੋਡਿਆਂ ਦਰਦ ਸੀ, ਮਿਲ ਗਈ ਦਵਾਈ?
ਹਾਂਜੀ।
ਪੈਸੇ ਕਿੰਨੇ ਕੁ ਲੱਗ ਗਏ?
ਕੋਈ ਨਹੀਂ।
ਕੋਈ ਨਹੀਂ ਲੱਗਿਆ। ਜੇ ਕਿਤੇ ਹੋਰ ਦਿਖਾਉਂਦੇ ਫਿਰ ਕਿੰਨੇ ਕੁ ਲੱਗ ਜਾਂਦੇ?
ਬਹੁਤ ਪੈਸੇ ਲੱਗ ਜਾਂਦੇ।
ਬਹੁਤ ਪੈਸੇ ਲੱਗ ਜਾਂਦੇ। ਹੁਣ ਖੁਸ਼ ਹੋਗੇ ਐਮਐਲਏ ਸਾਹਿਬ ਨੇ ਜੋ ਕੰਮ ਕੀਤਾ?
ਬਹੁਤ ਵਧੀਆ, ਤੁਹਾਡਾ ਬਹੁਤ ਬਹੁਤ ਸ਼ੁਕਰ ਹੋ ਗਿਆ।
ਜੀ।
ਐਤੋਂ ਵੀ ਵਧੀਆ ਤਰੱਕੀ ਕਰੇ।
ਦਿਖਾਈਓ ਕਿਹੜੀ ਦਵਾਈ ਲੈ ਕੇ ਆਏ ਹੋ। ਸੋ ਆਹ ਦੇਖੋ ਜੀ, clinic ਔਨ ਵੀਲਸ ਤੋਂ ਮੈਡੀਸਿਨ ਆ ਮਾਤਾ ਜੀ ਲੈ ਕੇ ਆਏ ਨੇ। ਕਹਿੰਦੇ ਗੋਡਿਆਂ 'ਚ ਦਰਦ ਸੀ, ਜੇ ਕਿਤੋਂ ਹੋਰ ਲੈ ਕੇ ਆਂਦੇ ਤਾਂ ਪੈਸੇ ਬਹੁਤ ਲੱਗ ਜਾਣੇ ਸੀ। ਚੈੱਕ ਵੀ ਹੋ ਗਏ, ਦਵਾਈ ਵੀ ਮਿਲ ਗਈ ਹੁਣ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿਵੇਂ ਲੋਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਜਿਹੜੇ ਜਿਨ੍ਹਾਂ ਨੇ ਦਵਾਈ ਲੈਣੀ ਆ ਜਾਂ ਜਿਹੜੇ ਦਵਾਈ ਲੈ ਚੁੱਕੇ ਨੇ। ਤੇ ਦੇਖ ਸਕਦੇ ਹੋ ਕਿ ਪਰਚੀ ਹੈ ਜਿਹੜੀ ਉਹ ਬਣਾਈ ਜਾ ਰਹੀ ਹੈ, ਪਰਚੀਆਂ ਬਣਦੀਆਂ ਪਈਆਂ ਨੇ, ਅੰਦਰ ਟੈਸਟ ਹੁੰਦੇ ਪਏ ਨੇ। ਤੇ ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂ ਕੁਝ ਵੀ ਆ ਤਾਂ clinic ਔਨ ਵੀਲਸ ਆ ਜਿਹੜਾ ਕਿ ਲੁਧਿਆਣੇ ਦੇ ਵਿੱਚ ਪਹੁੰਚ ਚੁੱਕਾ। ਤੁਸੀਂ ਵੀ ਆਪਣੇ ਵਾਰਡ ਦੇ ਵਿੱਚ ਜਿੱਥੇ ਡਿਮਾਂਡ ਹੁੰਦੀ ਆ ਉੱਥੇ clinic ਔਨ ਵੀਲਸ ਆ ਜਿਹੜਾ ਕਿ ਪਹੁੰਚ ਜਾਂਦਾ ਵਾ ਤੇ ਫ੍ਰੀ ਮੈਡੀਕਲ ਟੈਸਟ ਹੋ ਰਹੇ ਨੇ, ਫ੍ਰੀ ਕੰਸਲਟੇਸ਼ਨਸ ਹੁੰਦੀ ਪਈਆਂ ਨੇ ਤੇ ਫ੍ਰੀ ਮੈਡੀਸਿਨਸ ਵੀ ਮਿਲਦੀਆਂ ਪਈਆਂ ਨੇ। ਬਹੁਤ ਵਧੀਆ ਉਪਰਾਲਾ ਜਿਹੜਾ ਕਿ ਐਮਐਲਏ Gurpreet Gogi ਜੀ ਦੇ ਵੱਲੋਂ ਕੀਤਾ ਗਿਆ ਤੇ ਲੋਕੀ ਵੀ ਇਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਦਵਾਈਆਂ ਲੈ ਰਹੇ ਨੇ। ਬਹੁਤ ਅੱਛਾ ਉਹਨਾਂ ਨੂੰ ਲੱਗਦਾ ਪਿਆ ਵਾ। ਤੇ ਜੇਕਰ ਤੁਹਾਨੂੰ ਵੀ ਕੋਈ ਇਸ਼ੂ ਆ, ਕੋਈ ਪ੍ਰੋਬਲਮ ਆ, ਤਾਂ ਤੁਸੀਂ ਵੀ ਕੰਟੈਕਟ ਇਹਨਾਂ ਨਾਲ ਕਰਕੇ ਆਪਣੇ ਏਰੀਏ ਦੇ ਵਿੱਚ ਵੈਨ ਨੂੰ ਬੁਲਾ ਸਕਦੇ ਹੋ।
ਹਰ ਆਰਥਿਕਤਾ ਦਾ ਆਧਾਰ ਨਿਵੇਸ਼ ਹੁੰਦਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨਿਵੇਸ਼ ਪੰਜਾਬ ਨੀਤੀ ਜ਼ਰੀਏ ਦੁਨੀਆ ਭਰ ਦੇ ਨਿਵੇਸ਼ਕਾਂ ਦਾ ਧਿਆਨ ਪੰਜਾਬ ਵੱਲ ਖਿੱਚ ਰਹੀ ਹੈ। ਪੰਜਾਬ ਸਰਕਾਰ ਨੇ ਲਾਲ ਫੀਤਾਸ਼ਾਹੀ ਨੂੰ ਖਤਮ ਕਰਕੇ ਨਿਵੇਸ਼ਕਾਂ ਲਈ ਸਿੰਗਲ ਵਿੰਡੋ ਮਾਹੌਲ ਤਿਆਰ ਕੀਤਾ ਹੈ। ਇਸੇ ਨੂੰ ਦੇਖਦਿਆਂ ਕਾਰੋਬਾਰੀ ਪੰਜਾਬ 'ਚ ਨਿਵੇਸ਼ ਨੂੰ ਵਧਾ ਰਹੇ ਨੇ।
ਇਨਵੈਸਟ ਪੰਜਾਬ ਦਾ ਪ੍ਰੋਗਰਾਮ ਕਾਰੋਬਾਰੀਆਂ ਲਈ ਨਵਾਂ ਪਲੇਟਫਾਰਮ ਬਣਿਆ ਹੈ। ਲੋਹੇ ਦੇ ਸਮਾਨ ਦਾ ਕੰਮ ਕਰਨ ਵਾਲੇ ਨਿਵੇਸ਼ਕਾਂ ਨੇ ਪੰਜਾਬ 'ਚ ਨਿਵੇਸ਼ ਵਧਾ ਕੇ ਹੋਰ ਨਵਾਂ ਸਮਾਨ ਬਣਾਉਣਾ ਸ਼ੁਰੂ ਕੀਤਾ ਹੈ। ਨਿਵੇਸ਼ਕ ਪੰਜਾਬ ਸਰਕਾਰ ਦਾ ਨਵੀਂ ਨਿਵੇਸ਼ ਨੀਤੀ ਲਈ ਧੰਨਵਾਦ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਪੰਜਾਬ 'ਚ ਨਿਵੇਸ਼ ਦਾ ਚੰਗਾ ਮਾਹੌਲ ਬਣਿਆ ਹੈ।
ਗਵਰਨਮੈਂਟ ਨੇ ਨਾਲ ਨਾਲ ਯੰਗ ਜਨਰੇਸ਼ਨ ਵਾਸਤੇ ਇੱਥੇ ਕੰਮ ਕੀਤਾ ਹੈ, ਟੈਕਨੀਕਲ ਸਕਿੱਲ ਸੈਂਟਰਸ ਬਣਾਏ ਹੈ। ਸਾਨੂੰ ਪਹਿਲਾਂ ਇੰਡਸਟਰੀ ਵਾਸਤੇ ਬਾਹਰ ਦੀ ਲੇਬਰ, ਬਾਹਰ ਦੀਆਂ ਸਟੇਟਸ ਤੇ ਡਿਪੈਂਡੈਂਟ ਹੋਣਾ ਪੈਂਦਾ ਸੀਗਾ। ਹੁਣ ਜਿਹੜੀ ਕਿ ਸਾਨੂੰ ਇੱਥੇ ਜੋ ਸਾਡੀ ਇੰਡਸਟਰੀਅਲ ਸਕਿੱਲਸ ਰਿਕੁਆਇਰਡ ਹੈਗੀਆਂ, ਉਹ ਸਾਨੂੰ ਇੱਥੇ ਆਪਣੇ ਲੋਕਲ ਜਨਰੇਸ਼ਨ ਤੋਂ ਮਿਲ ਜਾਂਦੀਆਂ ਹੈ।
ਪੰਜਾਬ 'ਚ ਨਿਵੇਸ਼ ਦਾ ਚੰਗਾ ਮਾਹੌਲ ਬਣਿਆ ਹੈ ਤੇ ਸੂਬੇ 'ਚ ਰੁਜ਼ਗਾਰ ਦੇ ਬਹੁਤ ਸਾਰੇ ਮੌਕੇ ਪੈਦਾ ਹੋਣਗੇ।
ਹੁਣ ਅਸੀਂ ਸਿੰਗਲ ਵਿੰਡੋ ਸਿਸਟਮ ਦੇ ਰਹੇ ਹਾਂ। ਕੋਈ ਦਫ਼ਤਰਾਂ 'ਚ ਖੱਜਲ ਖੁਆਰੀ ਨਹੀਂ ਹੋਊਗੀ, ਚਾਹੇ ਉਹ ਕੋਈ ਐਨਓਸੀ ਲੈਣੀ ਹੈ, ਚਾਹੇ ਕੋਈ ਫਾਇਰ ਵਾਲਿਆਂ ਤੋਂ, ਚਾਹੇ ਕੋਈ ਕਿਸੇ ਵੀ ਕਿਸਮ ਦਾ ਕੋਈ ਅਨੁਮਤੀ ਲੈਣੀ ਹੈ।
ਪੰਜਾਬ ਸਰਕਾਰ ਦੀ ਨੀਤੀ ਵਿਸ਼ੇਸ਼, ਦੂਰੋਂ ਦੂਰੋਂ ਕਾਰੋਬਾਰੀ ਕਰਨ ਨਿਵੇਸ਼।